ਗੀਤਕਾਰ ਬਣਨ ਤੋਂ ਬਾਅਦ 'ਚ ਇਹ ਸੋਚਿਆ ਵੀ Parminder ਸੰਧੂ ਤੋਂ ਗੀਤ ਕਿਵੇਂ ਕਰਾਇਆ ਜਾਵੇ।
ਅੱਛਾ।
ਕਈ ਪਾਪੜ ਵੇਲੇ ਜਦ ਮਤਲਬ ਕਿ ਉਹ ਐਸੀ ਇੰਨੇ ਨੇੜੇ ਹੋ ਗਏ, ਉਹਨਾਂ ਨੇ ਮੇਰਾ ਗੀਤ ਚੱਕ ਚਰਖਾ ਮੈਂ ਨਹੀਂ ਮੈਂ ਹੋਰ ਨਹੀਂ ਕੱਤਣਾ, ਤੰਦ ਤੋੜਦੀਆਂ ਉਹਦੀਆਂ ਯਾਦਾਂ ਜਿਹਨੇ ਖੋਲ੍ਹਿਆ ਹੱਸਣਾ। ਜਦ ਉਹਨਾਂ ਨੇ ਤਿਆਰੀ ਕਰ ਲਈ ਪੂਰੀ, ਮੁਕੰਮਲ ਤਿਆਰੀ ਕਰ ਲਈ, ਤਾਂ ਬਾਪੂ ਜਗਦੇਵ ਸਿੰਘ ਜੱਸੋਵਾਲ ਰਵਿੰਦਰ ਗਰੇਵਾਲ ਨੂੰ ਰਾਜੇ ਵਾਲਾ ਘਰ ਲੈ ਕੇ ਆ ਗਏ।
ਹੂੰ ਹੂੰ ਅੱਛਾ ਜੀ।
ਹਾਂ ਵੀ ਇੱਕ ਗੀਤ ਲੈਣਾ ਤੇਥੋਂ, ਔਰ ਉਹ ਮੇਰਾ ਗੀਤ ਫਾਈਨਟੋਨ ਕੰਪਨੀ 'ਚ ਸੀ
ਜਿਹੜਾ Parminder ਸੰਧੂ ਨੇ ਗਾਉਣਾ ਸੀ।
ਜਿਹੜਾ Parminder ਸੰਧੂ ਨੇ। ਦੇਖੋ ਮੇਰਾ ਸੁਪਨਾ ਸੀ ਇਹ ਵੀ ਬਚਪਨ ਦਾ, ਜਦ ਮੈਂ ਪੰਜਵੀਂ ਛੇਵੀਂ ਸੱਤਵੀਂ 'ਚ ਸੀ, ਵੀ ਜੇ ਮੈਂ ਗੀਤਕਾਰ ਕਦੇ ਬਣਾ ਤਾਂ ਪਹਿਲਾ ਗੀਤ Parminder ਸੰਧੂ ਤੋਂ ਰਿਕਾਰਡਿੰਗ ਕਰਾਵਾਂ।
ਹੂੰ, ਬਚਪਨ ਦਾ। ਹੂੰ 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 ਅੱਛਾ।
ਉਹ ਇਹਦੇ ਉਹਨੇ ਤਿਆਰੀ ਕਰੀ ਵੀ ਪੂਰੀ, ਅਤੇ ਮੈਨੂੰ ਪਛਤਾਵਾ ਇਸ ਗੱਲ ਦਾ ਰਿਹਾ, ਮੈਂ ਉਹਨੂੰ ਜੱਸੋਵਾਲ ਸਾਹਿਬ ਨੂੰ ਨਾ ਨਹੀਂ ਸੀ ਕਰ ਸਕਦਾ, ਔਰ ਕਰੀ ਵੀ ਵੀ ਨਹੀਂ ਜੀ ਹੋਰ ਦੇ ਦਿੰਦੇ ਹਾਂ, ਕਹਿੰਦਾ ਨਹੀਂ ਉਹੀ ਗੀਤ ਲੈਣਾ।
ਹੂੰ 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 ਉਹ ਸੁਣਿਆ ਸੀ ਉਹਨਾਂ ਨੇ?
ਹਾਂ ਸੁਣਿਆ ਸੀ ਉਹਨਾਂ ਨੇ, ਮੈਂ ਇੱਕ ਦੋ ਵਾਰ ਸੁਣਾਇਆ ਸੀ ਉਹਨਾਂ ਨੂੰ।
ਅੱਛਾ।
ਅਸੀਂ ਮੇਰੀ ਮੇਰੀ ਜੱਸੋਵਾਲ ਸਾਹਿਬ ਨਾਲ ਵੀ ਮੈਂ ਇਹਦੇ ਕਰਕੇ ਨੇੜਤਾ ਵਧਾਉਂਦਾ ਸੀ, ਮੇਰੇ ਗੀਤ ਰਿਕਾਰਡਿੰਗ ਹੋਣ, ਉਹਦੇ ਕਰਕੇ ਮੇਲੇ ਕਰਾਏ, ਬਹੁਤ ਕੁਛ ਕਰਿਆ ਵੀ ਮੈਂ ਗੀਤਕਾਰੀ 'ਚ ਪਰਪੱਕ ਬਣ ਜਾਵਾਂ।
ਅੱਛਾ। ਹੂੰ
ਅਤੇ ਉਹ ਵੀ ਆਪਾਂ ਕਰਦੇ ਹਾਂ ਕਿੱਦਾਂ ਕਿੱਦਾਂ ਸਾਰਾ ਕੁਛ ਹੋਇਆ।
ਹੂੰ ਅੱਛਾ।
ਪਰ Parminder ਸੰਧੂ ਨੇ ਪੂਰੀ ਤਿਆਰੀ ਕਰ ਲਈ ਗੀਤ ਦੀ, ਔਰ ਮੈਨੂੰ ਦੱਸਤਾ।
ਵੀ ਮੈਂ ਗਾਣਾ ਰਿਕਾਰਡ ਕਰਾਂਗਾ।
ਉਹ ਮੈਨੂੰ ਪਾਲੀ ਕਹਿੰਦੇ ਹੁੰਦੇ ਸੀ, ਪਾਲਾ ਨਹੀਂ ਸੀ ਉਹਨਾਂ ਨੇ ਕਦੇ ਵੀ ਕਿਹਾ ਵੀ ਪਾਲੀ ਤੇਰਾ ਗੀਤ ਤਿਆਰ ਆ, ਤੂੰ ਕਹਿੰਦਾ ਮੈਂ ਸੁਣ ਵੀ ਆਇਆ, ਮੈਨੂੰ ਬਹੁਤ ਪਿਆਰਾ ਲੱਗਿਆ।
ਅੱਛਾ। ਹੂੰ ਹੂੰ ਅੱਛਾ। ਹੂੰ।
ਅਤੇ ਵੀ Parminder ਸੰਧੂ ਉਸ ਟਾਈਮ 'ਤੇ ਨਾਂ ਸੀ ਇੱਕ ਬਹੁਤ ਵੱਡਾ।